ਪੰਜਾਬ ਦੇ ਵਿੱਚ ਹੜ੍ਹ ਦੀ ਭਿਆਨਕਤਾ ਦਾ ਇਸ ਤੋਂ ਵੱਡਾ ਸਬੂਤ ਕੀ ਹੋ ਸਕਦਾ ਕਿ ਚੜ੍ਹਦੀ ਕਲਾ ਦੀ ਅਰਦਾਸ ਕਰਨ ਵਾਲੇ ਸਾਬਕਾ ਜਥੇਦਾਰ ਸਾਹਿਬ ਦੀ ਅਰਦਾਸ ਕਰਦਿਆਂ ਭੁੱਬ ਨਿਕਲੀ ਆ। ਉਹਨਾਂ ਦੀ ਭੁੱਬ ਦੇਖ ਕੇ, ਉਹਨਾਂ ਦਾ ਹੁਬਕੀ ਰੋਣਾ ਦੇਖ ਕੇ ਮੇਰਾ ਵੀ ਰੋਣ ਨਿਕਲਿਆ ਤੇ ਮੇਰੇ ਪੰਜਾਬੀ ਭੈਣਾਂ ਵੀਰ ਜਿਨ੍ਹਾਂ ਨੇ ਇਹ ਵੀਡੀਓ ਦੇਖੀ ਆ, ਸ਼ਾਇਦ ਉਹਨਾਂ ਦਾ ਵੀ ਰੋਣ ਨਿਕਲਿਆ ਹੋਵੇ। ਪੰਜਾਬ ਦੇ ਅੱਠ ਜ਼ਿਲ੍ਹੇ ਇਸ ਵੇਲੇ ਹੜ੍ਹ ਦੀ ਮਾਰ ਦੇ ਵਿੱਚ ਆ। ਗਿਆਨੀ ਰਘਬੀਰ ਸਿੰਘ ਜਿਹੜੇ ਕਿ ਇਸ ਵੇਲੇ ਦਰਬਾਰ ਸਾਹਿਬ ਦੇ ਹੈੱਡ ਗ੍ਰੰਥੀ ਆ, ਜਿਹੜੇ ਕਿ ਸਾਬਕਾ ਜਥੇਦਾਰ ਆ, ਉਹ ਅਜਨਾਲਾ ਦੇ ਵਿੱਚ ਗਏ ਸੀ ਹੜ੍ਹ ਪੀੜਤਾਂ ਦੇ ਵਾਸਤੇ ਅਰਦਾਸ ਕਰਨ ਦੇ ਲਈ, ਸੱਚੇ ਪਾਤਸ਼ਾਹ ਦੇ ਮੂਹਰੇ ਜੋਦੜੀ ਕਰਨ ਦੇ ਲਈ, ਗੁਰੂ ਸਾਹਿਬਾਨ ਦੇ ਮੂਹਰੇ ਜੋਦੜੀ ਕਰਨ ਦੇ ਲਈ ਕਿ ਹੜ੍ਹ ਖਤਮ ਹੋਵੇ, ਕਹਿਰ ਖਤਮ ਹੋਵੇ, ਪੰਜਾਬ ਡੁੱਬ ਰਿਹਾ, ਪੰਜਾਬ ਮਰ ਰਿਹਾ, ਪੰਜਾਬੀ ਟੁੱਟ ਰਹੇ ਆ, ਪੰਜਾਬ ਤਬਾਹ ਹੋ ਰਿਹਾ, ਸੱਚੇ ਪਾਤਸ਼ਾਹ ਹੁਣ ਇਸ ਪੰਜਾਬ ਨੂੰ ਬਚਾ ਲਾ, ਇਹਨਾਂ ਪੰਜਾਬੀਆਂ ਨੂੰ ਬਚਾ ਲਾ। ਅਰਦਾਸ ਕਰਦਿਆਂ ਕਰਦਿਆਂ ਉਹਨਾਂ ਦੀ ਭੁੱਬ ਨਿਕਲੀ, ਹੁਬਕੀ ਰੋਏ ਉਹ। ਕੋਲੇ ਉਹਨਾਂ ਦੇ ਸਾਬਕਾ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਤੇ ਕੁਝ ਹੋਰ ਲੋਕ ਵੀ ਖੜੇ ਆ। ਮੈਂ ਆਪਣੀ ਜ਼ਿੰਦਗੀ ਦੇ ਵਿੱਚ ਪਹਿਲੀ ਵਾਰ ਕਿਸੇ ਜਥੇਦਾਰ ਨੂੰ, ਸਾਬਕਾ ਜਥੇਦਾਰ ਨੂੰ ਐਵੇਂ ਰੋਂਦੇ ਵੇਖਿਆ। ਮੈਂ ਆਪਣੀ ਜ਼ਿੰਦਗੀ ਦੇ ਵਿੱਚ ਪਹਿਲੀ ਵਾਰ ਕਿਸੇ ਗ੍ਰੰਥੀ ਸਿੰਘ ਨੂੰ ਇਸ ਤਰੀਕੇ ਨਾਲ ਰੋਂਦੇ ਵੇਖਿਆ। ਬੰਦਾ ਕੋਮਲ ਹੁੰਦਾ, ਬੰਦਾ ਨਾਜ਼ੁਕ ਹੁੰਦਾ, ਹਾਲਾਤ ਦਾ ਹਰ ਮਨੁੱਖ ਦੇ ਮਨ ਦੇ ਉੱਤੇ, ਦਿਲੋਂ ਦਿਮਾਗ ਦੇ ਉੱਤੇ ਅਸਰ ਪੈਂਦਾ, ਪਰ ਜਦੋਂ ਅੱਜ ਉਹਨਾਂ ਨੂੰ ਰੋਂਦੇ ਵੇਖਿਆ ਤੇ ਮੇਰਾ ਖਿਆਲ ਆ ਵੀ ਪੱਥਰ ਪਾਟਦੇ ਸੀ। ਇਉਂ ਲੱਗਦਾ ਸੀ ਵੀ ਯਾਰ ਸੱਚੀ ਮੁੱਚੀ ਹੁਣ ਤਾਂ ਸਾਡੀ ਕੌਮ, ਸਾਡਾ ਪੰਜਾਬ, ਸਾਡੇ ਪੰਜਾਬੀ, ਸਾਡੇ ਪੰਜਾਬ ਦੀ ਧਰਤੀ ਇਸ ਵੇਲੇ ਹੜ੍ਹ ਦੇ ਨਾਲ ਬਰਬਾਦ ਹੋ ਗਈ ਹੈ। ਕੋਲੇ ਖੜੇ ਕੁਲਦੀਪ ਸਿੰਘ ਧਾਲੀਵਾਲ ਨੇ ਗੱਲ ਕਹੀ ਕਿ ਜਥੇਦਾਰ ਸਾਹਿਬ ਮਜ਼ਬੂਤ ਹੋਵੋ, ਤੁਸੀਂ ਤਾਂ ਸਾਨੂੰ ਸ਼ਕਤੀ ਦੇਣ ਵਾਲੇ ਆ, ਤੁਸੀਂ ਤਾਂ ਸਾਨੂੰ ਤਾਕਤ ਦੇਣ ਵਾਲੇ ਆ। ਅਸੀਂ ਉਹਨਾਂ ਦਾ ਵੀ ਸਤਿਕਾਰ ਕਰਦੇ ਆ, ਉਹਨਾਂ ਸਾਰੇ ਲੋਕਾਂ ਦਾ ਸਤਿਕਾਰ ਕਰਦੇ ਆ ਜਿਹੜੇ ਇਸ ਵੇਲੇ ਹੜ੍ਹ ਦੇ ਵਿੱਚ ਘਿਰੇ ਹੋਏ ਲੋਕਾਂ ਨੂੰ, ਛੱਤਾਂ ਦੇ ਉੱਤੇ ਬੈਠੇ ਹੋਏ ਪੰਜਾਹ ਹਜ਼ਾਰ ਕਰੀਬ ਲੋਕਾਂ ਨੂੰ ਬਚਾਉਣ ਦਾ ਕੰਮ ਕਰਦੇ ਆ। ਪੰਜਾਬ ਦੀ ਭਿਆਨਕਤਾ, ਪੰਜਾਬ ਦੇ ਹਾਲਾਤ ਕੀ ਬਣ ਗਏ ਆ, ਗੌਰ ਨਾਲ ਸੁਣਿਓ। ਪੰਜਾਹ ਹਜ਼ਾਰ ਦੇ ਕਰੀਬ ਪੰਜਾਬੀ ਇਸ ਵੇਲੇ ਛੱਤਾਂ ਦੇ ਉੱਤੇ ਬੈਠਾ। ਪੰਜਾਬ ਦੇ ਵਿੱਚ ਹੈਲੀਕਾਪਟਰ ਲੱਗੇ ਹੋਏ ਬਚਾਉਣ ਦੇ ਲਈ। ਪੰਜਾਬ ਦੇ ਵਿੱਚ ਦੋ ਦਰਜਨ ਤੋਂ ਵੱਧ ਲੋਕ ਹੁਣ ਤੱਕ ਮਰ ਚੁੱਕੇ ਆ। ਪੰਜਾਬ ਦੇ ਵਿੱਚ ਕਈ ਦਰਜਨ ਲੋਕ ਹੁਣ ਤੱਕ ਰੁੜ ਚੁੱਕੇ ਆ। ਪੰਜਾਬ ਦੇ ਵਿੱਚ ਸੈਂਕੜੇ ਪਸ਼ੂ ਹੁਣ ਤੱਕ ਮਰ ਚੁੱਕੇ ਆ। ਪੰਜਾਬ ਦੇ ਵਿੱਚ ਸੈਂਕੜੇ ਘਰ ਹੁਣ ਤੱਕ ਢਹਿ ਚੁੱਕੇ ਆ। ਪੰਜਾਬ ਦੇ ਵਿੱਚ ਪਤਾ ਨਹੀਂ ਹਾਲੇ ਹੋਰ ਕੀ ਕੀ ਹੋਣਾ ਬਾਕੀ ਆ। ਘੱਗਰ ਉਛਲ ਗਈ ਤੇ ਘੱਗਰ ਦੇ ਆਲੇ ਦੁਆਲੇ ਦੇ ਪਿੰਡਾਂ ਦੇ ਵਿੱਚ ਜੋ ਜੋ ਨੁਕਸਾਨ ਕਰਨਾ ਸ਼ੁਰੂ ਕੀਤਾ, ਮੇਰਾ ਖਿਆਲ ਆ ਵੀ ਤੁਸੀਂ ਮੀਡੀਆ ਦੇ ਵਿੱਚ ਖਬਰਾਂ ਹੁਣ ਤੱਕ ਪੜ੍ਹ ਲਈਆਂ ਹੋਣੀਆਂ। ਘੱਗਰ ਦੇ ਨਾਲ ਨੁਕਸਾਨ ਹੋਣਾ ਸ਼ੁਰੂ ਹੋ ਗਿਆ। ਸਤਲੁਜ ਰਾਵੀ ਦੇ ਵਿੱਚ ਪਾਣੀ ਹੋਰ ਵੱਧ ਗਿਆ ਤੇ ਗਿੱਦੜਬਾਹਾ ਦੇ ਵਿੱਚ ਅੱਜ ਖਬਰ ਆਈ ਆ ਕਿ ਸਵਾਰੀਆਂ ਨਾਲ ਭਰੀ ਇੱਕ ਬੱਸ ਖੇਤਾਂ ਦੇ ਵਿੱਚ ਪਲਟ ਗਈ। ਪਤਾ ਕਿਉਂ? ਕਿਉਂਕਿ ਮੀਂਹ ਬਹੁਤ ਪੈ ਰਿਹਾ। ਮੀਂਹ ਪੈਣ ਦੇ ਕਰਕੇ ਥੋੜ੍ਹੀ ਜਿਹੀ ਵੀ ਕਦੇ ਸੰਤੁਲਨ ਵਿਗੜ ਜਾਂਦਾ। ਟਰੈਕਟਰ ਨੂੰ ਪਾਸ ਕਰਨ ਦੇ ਵੇਲੇ ਇਹ ਬੱਸ ਪਲਟ ਗਈ ਆ। ਕੰਡਕਟਰ ਵੀ ਜ਼ਖਮੀ ਆ, ਡਰਾਈਵਰ ਵੀ ਜ਼ਖਮੀ ਆ, ਕਈ ਸਵਾਰੀਆਂ ਵੀ ਜ਼ਖਮੀ ਹੋਈਆਂ। ਜਿਵੇਂ ਮੈਂ ਪਹਿਲਾਂ ਗੱਲ ਕਹੀ ਆ, ਇਸ ਵੇਲੇ ਗਿਆਰਾਂ ਸੌ ਪਿੰਡ ਡੁੱਬ ਚੁੱਕੇ ਆ, ਗਿਆਰਾਂ ਸੌ ਪਿੰਡ, ਤੇ ਪਾਣੀ ਮੇਲਦਾ ਤੁਰਿਆ ਜਾਂਦਾ। ਪਾਣੀ ਬਿਲਕੁਲ ਹਰ ਚੀਜ਼ ਨੂੰ ਤੋੜਦਾ, ਹਰ ਚੀਜ਼ ਨੂੰ ਅੱਗੇ ਚੀਰਦਾ ਵਧੀ ਜਾਂਦਾ ਤੇ ਪਤਾ ਨਹੀਂ ਇਹ ਭਿਆਨਕਤਾ, ਇਹ ਕਹਿਰ ਕਿਹੜੀ ਥਾਂ ਦੇ ਉੱਤੇ ਜਾ ਕੇ ਮੁੱਕਣਾ। ਇਸ ਵੇਲੇ ਪੰਜਾਬ ਦੀ ਪੁਲਿਸ, ਭਾਰਤੀ ਫੌਜ, B S F, N D R F ਦੀਆਂ ਟੀਮਾਂ, ਐਸ ਡੀ ਆਰ ਐਫ ਦੀਆਂ ਟੀਮਾਂ, ਸਿਵਲ ਪ੍ਰਸ਼ਾਸਨ ਤੇ ਲੋਕ ਬਚਾਅ ਦੇ ਵਿੱਚ ਲੱਗਿਆ ਹੋਇਆ। ਜਿਹੜੇ ਲੋਕ ਬਚਾਅ ਦੇ ਵਿੱਚ ਲੱਗੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਨਾ ਬਣਦਾ। ਪੰਜਾਬ ਖਤਮ ਨਹੀਂ ਹੋਵੇਗਾ, ਇਸ ਗੱਲ ਦੀ ਤਾਂ ਸਾਨੂੰ ਆਸ ਹੈ, ਪਰ ਪਹਿਲਾਂ ਟੁੱਟੇ ਹੋਏ ਪੰਜਾਬ ਨੂੰ ਐਤਕੀ ਇਹਨਾਂ ਹੜ੍ਹਾਂ ਨੇ ਫਿਰ ਤੋੜ ਦਿੱਤਾ, ਕਿਉਂਕਿ ਉੱਨੀ ਸੌ ਅਠਾਸੀ ਵਾਲੇ ਹੜ੍ਹ ਨੂੰ ਅਸੀਂ ਚੇਤੇ ਕਰਦੇ ਹਾਂ ਉਦਾਹਰਨੀ ਤੌਰ ਦੇ ਉੱਤੇ ਕਿ ਉਦੋਂ ਬਹੁਤ ਭਿਆਨਕਤਾ ਹੋਈ ਸੀ। ਫਿਰ ਅਸੀਂ ਦੂਜੇ ਨੰਬਰ ਦੇ ਉੱਤੇ ਹੁਣ ਤੱਕ ਰੱਖਿਆ ਸੀ ਵੀਹ ਸੌ ਤੇਈ ਵਾਲਾ ਹੜ੍ਹ, ਪਰ ਜਿਹੜਾ ਆ ਵੀਹ ਸੌ ਪੱਚੀ ਵਾਲਾ ਇਸ ਵੇਲੇ ਪੰਜਾਬ ਦੇ ਵਿੱਚ ਹੜ੍ਹ ਆਇਆ, ਇਹਨੇ ਉੱਨੀ ਸੌ ਅਠਾਸੀ ਵਾਲਾ ਵੀ ਰਿਕਾਰਡ ਤੋੜਤਾ। ਇਹ ਮੈਂ ਨਹੀਂ ਇਕੱਲਾ ਕਹਿੰਦਾ, ਇਹ ਸਰਕਾਰੀ ਅੰਕੜੇ ਬਿਆਨ ਕਰਦੇ ਆ। ਪੰਜਾਬ ਦੇ ਕੈਬਨਿਟ ਮੰਤਰੀ ਆ ਬਰਿੰਦਰ ਕੁਮਾਰ ਗੋਇਲ, ਉਹਨਾਂ ਨੇ ਕਿਹਾ ਜੀ ਕਿ ਹੁਣ ਤੱਕ ਬਾਰਾਂ ਹਜ਼ਾਰ ਦੇ ਕਰੀਬ ਲੋਕ ਆ ਜਿਹੜੇ ਸੁਰੱਖਿਅਤ ਥਾਵਾਂ ਦੇ ਉੱਤੇ ਪਹੁੰਚਾਏ ਗਏ ਆ। ਉਹਨਾਂ ਨੇ ਇਹ ਗੱਲ ਕਹੀ ਆ ਕਿ ਪੰਜਾਬ ਦੇ ਇਤਿਹਾਸ ਦੇ ਵਿੱਚ ਸਭ ਤੋਂ ਖਤਰਨਾਕ, ਸਭ ਤੋਂ ਮਾਰੂ ਇਹ ਅੱਜ ਵਾਲਾ ਹੜ੍ਹ ਆ, ਤੇ ਇਸ ਹੜ੍ਹ ਦਾ ਪਤਾ ਨਹੀਂ ਹਾਲੇ ਤੱਕ ਹੋਰ ਕਿਹੜਾ ਕਿਹੜਾ ਨੁਕਸਾਨ ਸਾਡੇ ਸਾਹਮਣੇ ਆਉਣਾ। ਦੂਜੀ ਮਹੱਤਵਪੂਰਨ ਗੱਲ ਇਹ ਆ ਵੀ ਪੰਜਾਬ ਦੇ ਵਿੱਚ ਦਾਨੀਆਂ ਦੀ ਕਮੀ ਵੀ ਨਹੀਂ, ਪੰਜਾਬ ਦੇ ਵਿੱਚ ਬਚਾਉਣ ਵਾਲਿਆਂ ਦੀ ਕਮੀ ਵੀ ਨਹੀਂ। ਇਸ ਗੱਲ ਨੂੰ ਅਸੀਂ ਜਾਣਦੇ ਹਾਂ, ਪੰਜਾਬ ਮੁੱਕਣਾ ਨਹੀਂ, ਇਸ ਗੱਲ ਦਾ ਵੀ ਸਾਨੂੰ ਪਤਾ, ਪੰਜਾਬੀਆਂ ਨੇ ਮੁੜ ਕੇ ਉੱਠ ਖਲੋਣਾ। ਪਰ ਸਾਨੂੰ ਇਸ ਗੱਲ ਦਾ ਵੀ ਪਤਾ ਵੀ ਪੰਜਾਬੀ ਆਰਥਿਕਤਾ ਦੇ ਝੰਬੇ ਪਏ ਆ। ਤੁਸੀਂ ਸੋਚ ਕੇ ਦੇਖੋ, ਇੱਕ ਮਿੰਟ ਦੇ ਲਈ ਸੋਚ ਕੇ ਦੇਖੋ, ਸਤਲੁਜ ਵਾਰ-ਵਾਰ ਕਿਉਂ ਟੁੱਟਦਾ? ਸਤਲੁਜ ਦੇ ਟੁੱਟਣ ਦੇ ਪਿੱਛੇ ਕਾਰਨ ਕਿਹੜੇ-ਕਿਹੜੇ ਆ? ਆ ਮੈਂ ਹੁਣੇ ਰਿਪੋਰਟ ਪੜ੍ਹ ਕੇ ਹਟਿਆ, ਉਹਦੇ ਵਿੱਚ ਇਹ ਗੱਲ ਕਹੀ ਗਈ ਆ ਕਿ ਕਦੇ ਬੰਨਾਂ ਨੂੰ ਅਸਲ ਅਰਥਾਂ ਵਿੱਚ ਮਜ਼ਬੂਤ ਕੀਤਾ ਹੀ ਨਹੀਂ ਗਿਆ, ਕਦੇ ਦਰਿਆਵਾਂ ਦੀ ਡਰੇਨਾਂ ਦੀ ਅਸਲ ਅਰਥਾਂ ਵਿੱਚ ਸਫਾਈ ਕੀਤੀ ਹੀ ਨਹੀਂ ਗਈ, ਕਦੇ ਇਸ ਗੱਲ ਨੂੰ ਗੰਭੀਰਤਾ ਦੇ ਨਾਲ ਸੋਚਿਆ ਹੀ ਨਹੀਂ ਗਿਆ ਕਿ ਗਰੀਬ ਦਾ ਘਰ ਡੁੱਬ ਸਕਦਾ, ਗਰੀਬ ਮਰ ਸਕਦਾ, ਗਰੀਬ ਦੀ ਫਸਲ ਬਰਬਾਦ ਹੋ ਸਕਦੀ ਆ, ਗਰੀਬ ਕੱਖੋਂ ਹੌਲੇ ਹੋ ਸਕਦਾ, ਕਿਸਾਨ ਮਜ਼ਦੂਰ ਤਬਾਹ ਹੋ ਸਕਦਾ। ਕਦੇ ਇਸ ਗੱਲ ਨੂੰ ਸੋਚਿਆ ਨਹੀਂ ਗਿਆ। ਹਾਂ, ਬਾਅਦ ਦੇ ਵਿੱਚ ਬਹੁਤ ਸਾਰੀਆਂ ਗੱਲਾਂ ਹੁੰਦੀਆਂ ਸੀ, ਆਹ ਕਰਦੇ ਹਾਂ ਅਸੀਂ, ਆਹ ਕਰਦੇ ਹਾਂ ਅਸੀਂ, ਆਹ ਕਰਾਂਗੇ ਅਸੀਂ, ਉਹ ਕਰਾਂਗੇ। ਪਰ ਜੇਕਰ ਵੇਲੇ ਸਿਰ ਸਾਰਾ ਕੁਝ ਹੁੰਦਾ, ਜੇਕਰ ਵੇਲੇ ਸਿਰ ਸਾਰਾ ਕੁਝ ਕੀਤਾ ਜਾਂਦਾ, ਤਾਂ ਜਿਹੜਾ ਨੁਕਸਾਨ ਅੱਜ ਹੋਇਆ, ਜਿਵੇਂ ਕਿ ਦੋ ਲੱਖ ਏਕੜ ਫਸਲ ਹੁਣ ਤੱਕ ਬਰਬਾਦ ਹੋ ਗਈ ਆ, ਸ਼ਾਇਦ ਇਹ ਨੁਕਸਾਨ ਪੰਜਾਹ ਹਜ਼ਾਰ ਏਕੜ ਤੱਕ ਸੀਮਿਤ ਰਹਿ ਜਾਂਦਾ। ਜਿਹੜੇ ਇਸ ਵੇਲੇ ਗਿਆਰਾਂ ਸੌ ਦੇ ਕਰੀਬ ਪਿੰਡ ਬਰਬਾਦ ਹੋਈ ਜਾਂਦੇ ਆ, ਜਿਨ੍ਹਾਂ ਦੇ ਵਿੱਚ ਪਾਣੀ ਭਰ ਗਿਆ, ਕੀ ਪਤਾ ਇਹ ਨੁਕਸਾਨ ਤਿੰਨ ਚਾਰ ਸੌ ਪਿੰਡਾਂ ਤੱਕ ਰਹਿ ਜਾਂਦਾ। ਇਸ ਵੇਲੇ ਪੰਜਾਬ ਦੇ ਪਿੰਡਾਂ ਦੇ ਵਿੱਚ ਤਿੰਨ ਫੁੱਟ ਤੋਂ ਲੈ ਕੇ ਚੌਦਾਂ ਫੁੱਟ ਤੱਕ ਪਾਣੀ ਖੜਾ, ਤਿੰਨ ਫੁੱਟ ਵੀ ਪਾਣੀ ਆ ਕਈ ਥਾਵਾਂ ਦੇ ਉੱਤੇ, ਤੇ ਕਈ ਥਾਵਾਂ ਦੇ ਉੱਤੇ ਚੁਗਾਠਾਂ ਜਿਹੜੀਆਂ ਘਰਾਂ ਦੀਆਂ ਉਹ ਵੀ ਪਾਣੀ ਦੇ ਵਿੱਚ ਡੁੱਬੀਆਂ ਪਈਆਂ। ਤੇ ਮੇਰਾ ਗੱਚ ਭਰ ਆਉਂਦਾ ਉਸ ਵੇਲੇ ਜਦੋਂ ਬੇਬੇ ਬਾਪੂ ਇਹ ਗੱਲ ਕਹਿੰਦੇ ਆ ਕਿ ਨਹੀਂ ਪੁੱਤ, ਅਸੀਂ ਘਰ ਛੱਡ ਕੇ ਨਹੀਂ ਜਾਣਾ, ਅਸੀਂ ਵਿੱਚ ਹੀ ਡੁੱਬ ਜਾਂਗੇ, ਮਰ ਜਾਂਗੇ, ਕੋਈ ਗੱਲ ਨਹੀਂ। ਇਹ ਹਾਲਾਤ ਨੂੰ, ਇਹ ਜਜ਼ਬਾਤ ਨੂੰ ਸਮਝਣ ਦਾ ਤਰੀਕਾ ਹੋਣਾ ਚਾਹੀਦਾ ਕਿ ਪੰਜਾਬੀ ਆਪਦੇ ਤਨ ਮਨ ਦੇ ਉੱਤੇ ਹੰਢਾਈ ਕੀ ਕੀ ਜਾਂਦੇ ਆ। ਰਾਜਨੀਤਿਕ ਲੋਕ ਇਸ ਵੇਲੇ ਮਦਦ ਕਰ ਰਹੇ ਜਿਹੜੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ। ਜਿਹੜੇ ਸਮਾਜ ਸੇਵੀ, ਜਿਹੜੇ ਭੈਣਾਂ ਵੀਰ, ਜਿਹੜੇ ਸਿਵਲ ਲੋਕ ਆ, ਜਿਹੜੇ ਸਾਡੇ ਵਰਗੇ ਲੋਕ ਆ, ਉਹ ਮਦਦ ਕਰਦੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ। ਪਰ ਜਿੰਨਾ ਵੱਡਾ ਨੁਕਸਾਨ ਹੋ ਗਿਆ, ਇਹ ਥੋੜੇ ਕਿਤੇ ਦੇ ਨਾਲ ਸੰਭਲਣ ਵਾਲਾ ਨਹੀਂ।
ਕਿਉਂਕਿ ਤੁਸੀਂ ਸੋਚ ਕੇ ਦੇਖੋ ਵੀ ਤੇਈ ਵਾਲੇ ਹੜ੍ਹ ਦੇ ਵਿੱਚੋਂ ਹਾਲੇ ਤੱਕ ਝੰਬੇ ਪਏ ਲੋਕ ਉੱਠੇ ਨਹੀਂ ਤੇ ਉੱਤੇ ਪੱਚੀ ਵਾਲਾ ਆ ਗਿਆ, ਕਿਸਾਨ ਬਚੂਗਾ ਕਿਵੇਂ? ਸਵਾਲ ਇਹ ਆ। ਕੇਂਦਰ ਦੀ ਸਰਕਾਰ ਦੇ ਵੱਲੋਂ ਇੱਕ ਪੈਸੇ ਦੀ ਗੱਲ ਨਹੀਂ ਹਾਲੇ ਤੱਕ ਸੋਚੀ ਗਈ ਕਿ ਭਾਈ ਅਸੀਂ ਤੁਹਾਨੂੰ ਆਹ ਦਿੰਨੇ ਆ, ਅਸੀਂ ਤੁਹਾਨੂੰ ਮੁਆਵਜ਼ਾ ਦਿੰਨੇ ਆ, ਅਸੀਂ ਤੁਹਾਡੇ ਲਈ ਰਾਹਤ ਫੰਡ ਜਾਰੀ ਕਰਦੇ ਆ, ਅਸੀਂ ਤੁਹਾਨੂੰ ਪੈਕੇਜ ਦਿੰਨੇ ਆ। ਪੰਜਾਬ ਦੇ ਲੋਕ ਬਲੀ ਦਾ ਬੱਕਰਾ ਬਣਦੇ ਆਏ ਹਨ, ਬਲੀ ਦਾ ਬੱਕਰਾ ਪਤਾ ਨਹੀਂ ਕਿੰਨੀ ਦੇਰ ਤੱਕ ਬਣਦੇ ਰਹਿਣਗੇ। ਅਸੀਂ ਜੰਮੇ ਹੀ ਮੈਨੂੰ ਲੱਗਦਾ ਕਦੇ ਕਦੇ ਇਸ ਗੱਲ ਕਰਕੇ ਆ ਵੀ ਕਤਾਰਾਂ ਦੇ ਵਿੱਚ ਖੜ੍ਹ ਕੇ ਅਸੀਂ ਵੋਟਾਂ ਪਾਉਣੀਆਂ, ਜਾਂ ਅਸੀਂ ਕਤਾਰਾਂ ਦੇ ਵਿੱਚ ਖੜ੍ਹ ਕੇ ਲੰਗਰ ਲੈਣਾ, ਜਾਂ ਅਸੀਂ ਕਤਾਰਾਂ ਦੇ ਵਿੱਚ ਲੱਗੇ ਹੋਏ ਲੋਕਾਂ ਨੂੰ ਲੰਗਰ ਵੰਡਣਾ। ਇਹ ਬਾਬੇ ਨਾਨਕ ਦੀ ਨਗਰੀ ਮਰੂਗੀ ਤਾਂ ਨਹੀਂ, ਪਰ ਇਸ ਵੇਲੇ ਦੇ ਵਿੱਚ ਕਿਹੜੇ ਕਿਹੜੇ ਲੋਕ ਖੜ੍ਹੇ ਆ ਦਿਲੀ ਤੌਰ ਦੇ ਉੱਤੇ, ਇਹਨਾਂ ਦੀ ਪਰਖ ਜ਼ਰੂਰ ਹੋ ਜਾਣੀ ਆ। ਤੇ ਪਰਖ ਹੋਈ ਵੀ ਜਾਂਦੀ ਆ। ਕਿਸ਼ਤੀ ਦੇ ਵਿੱਚ, ਗੁਸਤਾਖੀ ਮਾਫ, ਕਿਸ਼ਤੀ ਦੇ ਵਿੱਚ ਤਿੰਨ ਲੋਕਾਂ ਨੂੰ ਲੈ ਕੇ ਆਉਂਦੇ ਆ ਕੁਝ ਕੁ ਲੋਕ, ਜਿਹਦੇ ਵਿੱਚ ਕੁਝ ਕੁ ਸਿਆਸੀ ਲੋਕ ਵੀ ਆ। ਉਹ ਤਿੰਨ ਲੋਕਾਂ ਨੂੰ ਲੈ ਕੇ ਆਉਂਦੇ ਆ ਤੇ ਤੀਹ ਥਾਵਾਂ ਦੇ ਉੱਤੇ ਪੋਸਟਾਂ ਕਹਿ ਕੇ ਪਵਾਉਂਦੇ ਆ। ਉਹ ਕੀ ਕਰਦੇ, ਨਾਲ ਇੱਕ ਗਨਮੈਨ ਚੜ੍ਹਾ ਲਿਆ, ਇੱਕ ਪੀਏ ਚੜ੍ਹਾ ਲਿਆ, ਇੱਕ ਆਪਦਾ ਕੈਮਰਾਮੈਨ ਚੜ੍ਹਾ ਲਿਆ, ਇੱਕ ਜਣਾ ਉੱਥੇ ਲੈ ਕੇ ਜਾ ਰਿਹਾ, ਤਿੰਨ ਜਣਿਆਂ ਨੂੰ ਉੱਤੇ ਛੱਤ ਤੋਂ ਲਾਹ ਕੇ ਲਿਆਉਂਦੇ ਆ। ਇਸ ਵੇਲੇ ਇੰਨੇ ਕੁ ਦੇ ਨਾਲ ਸਾਰਾ ਕੁਝ ਠੀਕ ਹੋਣ ਵਾਲਾ ਨਹੀਂ ਆ। ਤੁਸੀਂ ਇੱਕ ਇੱਕ ਮਹੀਨੇ ਦੇ ਵਾਸਤੇ ਆਪਦੀ ਤਨਖਾਹ ਦੇਣ ਦਾ ਐਲਾਨ ਕੀਤਾ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਪਰ ਗੁਸਤਾਖੀ ਮਾਫ, ਤੁਸੀਂ ਇਹ ਦੱਸੋ ਜੀ ਕਿ ਪੰਜਾਬ ਡੁੱਬਿਆ ਕਿਉਂ ਆ? ਤੁਸੀਂ ਇਹ ਦੱਸੋ ਜੀ ਕਿ ਤੁਸੀਂ ਪਹਿਲਾਂ ਪ੍ਰਬੰਧ ਕੀਤੇ ਕੀ ਸਨ? ਹੁਣ ਆਪਾਂ ਜੇ ਗੱਲ ਕਹੀਏ ਅਸੀਂ ਸਤਲੁਜ ਦੇ ਕੰਢਿਆਂ ਦੇ ਉੱਤੇ ਨਿਗਾਹ ਰੱਖ ਰਹੇ ਹਾਂ, ਨਿਗਾਹ ਰੱਖਣ ਨੂੰ ਇੱਥੇ ਕੋਈ ਨਿਆਣਾ ਇਹ ਵੀ ਭਾਈ ਇਉਂ ਨਾ ਹੋ ਜੇ। ਇਹ ਪਾਣੀ ਆ, ਇਹ ਜ਼ਿੰਦਗੀ ਵੀ ਦਿੰਦਾ, ਇਹ ਮੌਤ ਵੀ ਦਿੰਦਾ, ਤੇ ਇਹ ਆਪਾਂ ਸਾਰੇ ਜਾਣਦੇ ਕਿਸੇ ਨੇਤਾ ਦਾ ਘਰ ਡੁੱਬਿਆ ਨਹੀਂ। ਬੀਤੇ ਦੇ ਵੇਲੇ ਵਿੱਚ ਕਿਸੇ ਵੀ ਨੇਤਾ ਦਾ ਘਰ ਡੁੱਬਿਆ ਨਹੀਂ। ਆਮ ਲੋਕ ਮਰਦੇ ਹਨ ਕਿਉਂਕਿ ਉਹ ਨੀਵੀਆਂ ਥਾਵਾਂ ਤੇ ਰਹਿੰਦੇ ਆ, ਉਹ ਆਪਣੀ ਜ਼ਮੀਨ ਨਹੀਂ ਛੱਡ ਸਕਦੇ, ਜ਼ਮੀਨ ਵੇਚ ਕੇ ਸ਼ਹਿਰ ਨਹੀਂ ਜਾ ਸਕਦੇ। ਉਹਨਾਂ ਦਾ ਆਪਣੀ ਮਿੱਟੀ ਨਾਲ ਜੁੜਾ ਤੇ ਮਿੱਟੀ ਨਾਲ ਜੁੜੇ ਹੋਏ ਲੋਕ ਮਰ ਰਹੇ ਆ। ਉਹਨਾਂ ਦੇ ਕੋਲੋਂ ਵੋਟਾਂ ਲੈਣ ਵਾਲੇ ਲੋਕ ਪਿੰਡ ਦੇ ਵਿੱਚੋਂ ਨਿਕਲ ਕੇ ਸ਼ਹਿਰ 'ਚ ਕੋਠੀ ਪਾਉਂਦੇ, ਸ਼ਹਿਰ 'ਚੋਂ ਨਿਕਲ ਕੇ ਚੰਡੀਗੜ੍ਹ ਦੇ ਵੱਲ ਜਾਂਦੇ ਆ, ਫਿਰ ਹੋਰ ਥਾਵਾਂ ਤੇ ਕਾਰੋਬਾਰ ਚੱਲਦੇ ਆ। ਸੋ ਪੰਜਾਬ ਇਸ ਵੇਲੇ ਡੁੱਬ ਗਿਆ, ਪੰਜਾਬ ਇਸ ਵੇਲੇ ਮਰ ਰਿਹਾ, ਪਰ ਬਾਬੇ ਨਾਨਕ ਦੀ ਨਗਰੀ ਦੇ ਵਿੱਚ, ਗੁਰੂ ਗੋਬਿੰਦ ਸਿੰਘ ਜੀ ਦੀ ਧਰਤੀ ਦੇ ਉੱਤੇ, ਦਸਾਂ ਗੁਰੂਆਂ ਦੀ ਧਰਤੀ ਦੇ ਉੱਤੇ, ਯੋਧਿਆਂ ਦੀ ਧਰਤੀ ਦੇ ਉੱਤੇ ਜਦੋਂ ਜਥੇਦਾਰਾਂ ਦੀਆਂ ਅੱਖਾਂ ਡੁੱਲਣ, ਜਦੋਂ ਇਸ ਵੇਲੇ ਜਥੇਦਾਰ ਵਰਤਮਾਨ ਗੜਗੱਜ ਸਾਹਿਬ ਨੂੰ ਇਹ ਗੱਲ ਕਹਿਣੀ ਪਵੇ ਕਿ ਪੰਜਾਬੀਆਂ ਨੇ ਪੰਜਾਬ ਨੂੰ ਸਮੇਂ-ਸਮੇਂ ਤੇ ਬਚਾਇਆ, ਐਤਕੀ ਵੀ ਭਾਈਚਾਰਕ ਸਾਂਝ ਬਰਕਰਾਰ ਰੱਖਿਓ, ਤਾਂ ਮਨ ਦੇ ਵਿੱਚੋਂ ਇੱਕ ਹੂਕ ਨਿਕਲਦੀ ਆ ਕਿ ਪੰਜਾਬੀ ਪੰਜਾਬੀ ਨੂੰ ਬਚਾਉਣਗੇ। ਤੇ ਮੇਰੇ ਮਨ ਦੇ ਵਿੱਚ ਬੇਹੱਦ ਦੁੱਖ ਆ, ਜੇ ਗੁਜਰਾਤ ਦੇ ਵਿੱਚ ਸਮੱਸਿਆ ਆਵੇ ਪੰਜਾਬੀ ਉੱਥੇ ਵਹੀਰਾਂ ਘੱਤ ਤੁਰਦੇ ਆ ਬਚਾਉਣ ਦੇ ਲਈ, ਜੇ ਕਿਤੇ ਨੇਪਾਲ ਦੇ ਵਿੱਚ ਸਮੱਸਿਆ ਆਵੇ ਪੰਜਾਬੀ ਵਹੀਰਾਂ ਘੱਤ ਤੁਰਦੇ ਆ। ਇਸ ਵੇਲੇ ਕਿਸੇ ਹੋਰ ਸੂਬੇ ਦੇ ਵਿੱਚੋਂ ਆਏ ਹੋਏ ਲੋਕਾਂ ਨੂੰ ਅਸੀਂ ਹੜ੍ਹ ਵਾਲੀ ਥਾਂ ਦੇ ਉੱਤੇ ਦੇਖਿਆ ਨਹੀਂ। ਜੇ ਪੰਜਾਬੀ ਹਰ ਥਾਂ ਤੇ ਜਾਂਦੇ ਆ ਤੇ ਉਹਨਾਂ ਨੂੰ ਵੀ ਹਰ ਥਾਂ ਦੇ ਉੱਤੇ ਪਹੁੰਚਣਾ ਚਾਹੀਦਾ। ਇਹ ਬਾਬੇ ਨਾਨਕ ਦੇ ਵਾਰਸ ਆ ਜਿਹੜੇ, ਉਹ ਮਰਨੇ ਨਹੀਂ। ਜਿਹੜੇ ਮਰ ਗਏ ਜਾਂ ਜਿਹੜੇ ਮਰਨ ਦੇ ਕੰਢੇ ਆ, ਉਹਨਾਂ ਦੇ ਬਾਰੇ ਤਾਂ ਅਰਦਾਸ ਕਰ ਸਕਦੇ ਹਾਂ, ਪਰ ਇਹ ਕੌਮ ਖਤਮ ਨਹੀਂ ਹੋਣੀ। ਜੇਕਰ ਕੋਈ ਉਡੀਕ ਕਰਦਾ ਹੋਵੇ ਇਹ ਕੌਮ ਪਾਣੀ ਦੇ ਵਿੱਚ ਰੁੜ ਜੂਗੀ, ਇਹ ਇਵੇਂ ਨਹੀਂ ਹੋਣਾ। ਇਹ ਅਬਦਾਲੀ ਦਾ ਨੱਕ ਭੰਨਣ ਵਾਲੀ ਜਿਹੜੀ ਕੌਮ ਆ, ਅੱਜ ਪਾਣੀ ਦੇ ਮੂਹਰੇ ਲੜ ਰਹੀ ਆ, ਪਾਣੀ ਦੀਆਂ ਛੱਲਾਂ ਨਾਲ ਲੜ ਰਹੀ ਆ। ਖੇਤਾਂ ਦੇ ਵਿੱਚ ਪਾਣੀ ਜਿਹੜਾ ਪਹੁੰਚ ਗਿਆ, ਉਹਨੂੰ ਦੇਖ ਕੇ ਅਥਰੂ ਵੀ ਵਹਾਉਂਦੀ ਆ, ਪਰ ਇਹ ਫੇਰ ਉੱਠੂਗੀ, ਇਹ ਕੌਮ ਮਰੂਗੀ ਨਹੀਂ। ਪਰ ਸਵਾਲ ਫਿਰ ਸਾਡੇ ਮੂਹਰੇ ਉੱਠ ਖੜਿਆ ਕਿ ਭਾਈ ਇਹ ਹੜ੍ਹ ਆਉਂਦੇ ਕਿਉਂ ਆ? ਇਹਨਾਂ ਹੜ੍ਹਾਂ ਦੇ ਪਿੱਛੇ ਸਾਜ਼ਿਸ਼ ਕਿਹੜੀ ਆ? ਇੱਕ ਰਾਤ ਦੇ ਵਿੱਚ ਬਾਜ਼ੀ ਫੇਰ ਪਲਟਦੀ ਆ। ਰਾਤੋਂ ਰਾਤ ਆ ਜਿਹੜੇ ਪਿੰਡ ਛੇ ਸੌ ਤੋਂ ਅੱਠ ਸੌ ਡੁੱਬ ਜਾਂਦੇ ਆ, ਅੱਠ ਸੌ ਤੋਂ ਗਿਆਰਾਂ ਸੌ ਹੋ ਜਾਂਦੇ ਆ, ਤੇ ਇਹ ਗਿਆਰਾਂ ਸੌ ਦਾ ਅੰਕੜਾ ਇੱਥੇ ਰੁਕੂਗਾ ਨਹੀਂ, ਇਹ ਅੱਗੇ ਵਧਣਾ। ਇਹ ਮੈਂ ਨਹੀਂ ਕਹਿੰਦਾ, ਜਿੰਨੇ ਲੱਖ ਕਿਊਸਕ ਪਾਣੀ ਵੱਖ-ਵੱਖ ਡੈਮਾਂ ਤੋਂ ਛੱਡਿਆ ਜਾ ਰਿਹਾ, ਉਹ ਦਰਿਆਵਾਂ ਦੇ ਵਿੱਚ ਆਉਂਦਾ, ਇਹਨਾਂ ਦਰਿਆਵਾਂ ਨੇ ਮਾਰ ਕਰਨੀ ਕਰਨੀ ਆ। ਪਤਾ ਨਹੀਂ ਕਿਹੜੀ ਸਰਕਾਰ ਹੋਊਗੀ ਜਿਹਨੇ ਆਉਂਦੇ ਸਮੇਂ ਦੇ ਵਿੱਚ ਪੰਜਾਬੀਆਂ ਨੂੰ ਬਚਾਉਣਾ। ਪਤਾ ਨਹੀਂ ਉਹ ਕਿਹੜੀ ਸਰਕਾਰ ਹੋਊਗੀ ਜਿਹੜੇ ਦੂਜਿਆਂ ਦੀ ਪੀੜ ਨੂੰ ਆਪਣੀ ਪੀੜ ਮੰਨਣ ਲੱਗੂਗੀ। ਸਾਰੇ ਹੀ ਕਹਿਣ ਨੂੰ ਬਹੁਤ ਚੰਗੇ ਆ ਤੇ ਸਾਰਿਆਂ ਦੇ ਹਾਲਾਤ ਹੀ ਇਹੋ ਜਿਹੇ ਆ, ਕਿਉਂਕਿ ਸਾਰਿਆਂ ਦੇ ਰਾਜ ਦੇ ਵਿੱਚ ਹੀ ਪੰਜਾਬ ਦੇ ਲੋਕ ਇਵੇਂ ਡੁੱਬਦੇ ਰਹੇ ਆ। ਦੁੱਖ ਹੁੰਦਾ, ਸੱਚੀ ਮੁੱਚੀ ਦੁੱਖ ਹੁੰਦਾ। ਅੱਜ ਆਪਦੇ ਭੈਣਾਂ ਵੀਰ ਜਿਹੜੀ ਉੱਚੀ ਥਾਂ ਤੇ ਬੈਠੇ ਆ, ਉਹ ਵੀ ਇਹ ਨਾ ਮਹਿਸੂਸ ਕਰਨ ਕਿ ਭਾਈ ਸਾਨੂੰ ਕੀ ਆ, ਕੀ ਫਰਕ ਪੈਂਦਾ। ਵਾਰੀ ਤੁਹਾਡੀ ਵੀ ਆਈ ਲਓ, ਡੁੱਬੇ ਤੁਸੀਂ ਵੀ ਲਓ, ਤੁਸੀਂ ਹੋਰ ਤਰੀਕੇ ਦੇ ਨਾਲ ਹਾਲਾਤ ਦੇ ਵਿੱਚ ਡੁੱਬ ਜਾਣਾ। ਪਰ ਇਹ ਪੰਜਾਬੀ ਕੌਮ ਆ, ਇਹ ਪੰਜਾਬੀ ਕੌਮ ਆ ਜਿਹੜੀ ਅੱਜ ਵੀ ਜਦੋਂ ਅਸੀਂ ਪਾਣੀ ਦੇ ਵਿੱਚ ਜਾਂਦੇ ਆ ਨਾ, ਪੱਤਰਕਾਰ ਵੀਰ ਜਾਂ ਰਾਜਨੀਤਿਕ ਲੋਕ ਜਾਂ ਰਾਸ਼ਨ ਪਹੁੰਚਾਉਣ ਵਾਲੇ ਹੋਰ ਵੀਰ ਆ, ਜਦੋਂ ਉਹ ਅੰਦਰ ਜਾਂਦੇ ਪਾਣੀ ਦੇ ਵਿੱਚ ਤੇ ਅੱਗੋਂ ਇਹ ਗੱਲ ਕਹਿੰਦੇ ਛੱਤ ਤੋਂ ਉਤਰ ਕੇ, ਬਾਈ ਜੀ ਚਾਹ ਬਣਾਈਏ, ਬਾਈ ਜੀ ਪ੍ਰਸ਼ਾਦਾ ਲਾਈਏ, ਬਾਈ ਜੀ ਰੋਟੀ ਖਾਓਗੇ? ਉਹ ਰੋਟੀ ਦੇਣ ਆਏ ਆ, ਇਹ ਕਹਿੰਦੇ ਜੀ ਜਿਹੜੀ ਪਹਿਲਾਂ ਪਈ ਉਹ ਵੀ ਤੱਤੀ ਕਰਕੇ ਦੇਗੇ, ਚਾਹ ਦੇ ਲਈ ਪ੍ਰਬੰਧ ਸਾਡੇ ਕੋਲੇ ਹੋਗਾ, ਦੁੱਧ ਆ ਗਿਆ ਸਾਡੇ ਕੋਲ, ਆਜੋ ਆਪਾਂ ਪੰਜਾਬੀਓ ਪੰਜਾਬ ਬਚਾਈਏ। ਮੈਂ ਕੱਲ ਵੀ ਬੇਨਤੀ ਕੀਤੀ ਸੀ, ਅੱਜ ਵੀ ਮੈਂ ਬੇਨਤੀ ਕਰਦਾ, ਮੈਂ ਤੁਹਾਡੇ ਤੋਂ ਬਹੁਤ ਛੋਟਾ ਹਾਂ, ਹੋ ਸਕਦਾ ਮੇਰੀ ਸਮਝ ਦੇ ਵਿੱਚ ਓਨਾ ਵਾਧਾ ਨਾ ਹੋਵੇ ਜਿੰਨੇ ਤੁਸੀਂ ਸਿਆਣੇ ਹੋ, ਪਰ ਵਿਦੇਸ਼ਾਂ ਦੇ ਵਿੱਚੋਂ ਬਹੁਤ ਸਾਰੀ ਮਦਦ ਆ ਰਹੀ ਆ। ਇਹਨਾਂ ਪ੍ਰਵਾਸੀ ਪੰਜਾਬੀਆਂ ਦਾ, ਸਾਡੇ ਸੋਹਣੇ ਪੰਜਾਬ ਦੇ ਵਾਸੀਆਂ ਦਾ ਭਰੋਸਾ ਨਾ ਤੋੜਿਓ। ਇਹ ਤੁਹਾਨੂੰ ਪੈਸੇ ਭੇਜਦੇ, ਜਿਹਨੂੰ ਵੀ ਪੈਸੇ ਭੇਜਦੇ ਆ, ਇਹਨਾਂ ਦੇ ਪੈਸੇ ਸਹੀ ਥਾਂ ਤੇ ਲਾਇਓ, ਵਿਚਾਲਿਓਂ ਕੁੰਡੀ ਨਾ ਲਾਇਓ। ਮੈਂ ਸਾਰਿਆਂ ਦੇ ਉੱਤੇ ਸ਼ੱਕ ਨਹੀਂ ਕਰਦਾ, ਪਰ ਲਾਉਂਦੇ ਤਾਂ ਹੈਗੇ ਹੀ ਆ ਸਾਡੇ ਭਾਈਚਾਰੇ ਦੇ ਲੋਕ। ਉਹਨਾਂ ਦਾ ਭਰੋਸਾ ਨਾ ਤੋੜਿਓ। ਪਹਿਲੀ ਬੇਨਤੀ ਉਹਨਾਂ ਨੂੰ ਆ ਵੀ ਕਿਸੇ ਦੇ ਰਾਹੀਂ ਮਦਦ ਭੇਜਣ ਦੀ ਥਾਂ ਦੇ ਉੱਤੇ ਆਪ ਮਦਦ ਭੇਜੋ। ਜੇ ਤੁਸੀਂ ਆ ਨਹੀਂ ਸਕਦੇ, ਆਪਦੇ ਕਿਸੇ ਖੂਨ ਦੇ ਰਿਸ਼ਤੇਦਾਰ ਦੇ ਹੱਥੀਂ ਭੇਜਿਓ। ਤੇ ਜੇਕਰ ਕਿਸੇ ਹੋਰ ਦੇ ਰਾਹੀਂ, ਬਗਾਨੇ ਦੇ ਰਾਹੀਂ, ਪਿੰਡ ਵਾਸੀ ਦੇ ਰਾਹੀਂ ਭੇਜੀ ਜਾਂਦੀ ਆ, ਉਹ ਆਪ ਦੱਸ ਦੇਵੇ ਕਿ ਬਾਈ ਜੀ ਮੇਰੇ ਕੋਲੇ ਸਮੇਂ ਦੀ ਘਾਟ ਆ ਜਾਂ ਮੇਰਾ ਕੰਮ ਆ ਜਿਹੜਾ ਉਹ ਚੱਲਦਾ ਨਹੀਂਗਾ, ਮੈਨੂੰ ਵਿੱਚੋਂ ਦਸ ਕੁ ਹਜ਼ਾਰ ਦੀ ਮਦਦ ਮੈਨੂੰ ਨਿੱਜੀ ਤੌਰ ਤੇ ਚਾਹੀਦੀ, ਕਹਿ ਕੇ ਪੈਸੇ ਲੈ ਲਿਓ। ਪਰ ਜਿਹੜੇ ਇਹ ਹੜ੍ਹਾਂ ਵਾਲਿਆਂ ਵਾਸਤੇ ਚੱਲੇ ਆ, ਇਹਦੇ ਵਿੱਚ ਮੱਛਰਦਾਨੀਆਂ ਤੋਂ ਲੈ ਕੇ, ਕੱਪੜਿਆਂ ਤੋਂ ਲੈ ਕੇ, ਬਿਸਤਰਿਆਂ ਤੋਂ ਲੈ ਕੇ, ਰਾਸ਼ਨ ਤੋਂ ਲੈ ਕੇ, ਚਾਰੇ ਤੋਂ ਲੈ ਕੇ, ਔਰਤਾਂ ਦੇ ਲਈ ਸੈਨੀਟਰੀ ਪੈਡ ਤੋਂ ਲੈ ਕੇ, ਬੱਚਿਆਂ ਦੇ ਲਈ ਨੈਪੀਆਂ ਤੋਂ ਲੈ ਕੇ, ਬਿਮਾਰੀਆਂ ਦੀ ਇਲਾਜ ਤੋਂ ਲੈ ਕੇ ਹੋਰ ਬਹੁਤ ਕੁਝ ਚਾਹੀਦਾ ਹੋਊਗਾ। ਇਹਨਾਂ ਦੇ ਪੈਸੇ ਵਿੱਚੋਂ ਖਾਇਓ ਨਾ, ਇਹਨਾਂ ਦੇ ਪੈਸੇ ਸਹੀ ਥਾਂ ਤੇ ਪਹੁੰਚਾਇਓ। ਮੈਂ ਤਾਂ ਇਹ ਵੀ ਬੇਨਤੀ ਕਰਦਾ ਵੀ ਜੇਕਰ ਕੋਈ ਕੋਈ ਲੱਖ ਭੇਜਦਾ, ਪੰਜ ਲੱਖ ਭੇਜਦਾ, ਵਿੱਚ ਭਾਵੇਂ ਆਪਦਾ ਯੋਗਦਾਨ ਪਾਇਓ, ਭਾਵੇਂ ਪੰਜ ਸੌ ਦਾ ਪਾਇਓ, ਜ਼ਰੂਰ ਪਾਇਓ। ਪਰ ਬਾਬਾ ਮਿਹਰ ਕਰੇ, ਚੜ੍ਹਦੀ ਕਲਾ ਦੇ ਵਿੱਚ ਰਵੇ ਪੰਜਾਬ। ਡੁੱਬ ਰਿਹਾ ਪਰ ਮੁੱਕੇਗਾ ਨਹੀਂ। ਇਹ ਪੰਜਾਬ ਮੁੱਕਣ ਵਾਲਾ ਵੀ ਨਹੀਂ, ਇਹ ਕਦੇ ਮੁੱਕਣਾ ਵੀ ਨਹੀਂ, ਇਹ ਜ਼ਿੰਦਾਬਾਦ ਰਹੂਗਾ।